ਆ ਮੇਰੇ ਘਰ ਵਾਲੇ, ਇਹਨਾਂ ਨੂੰ ਥੋੜਾ ਜਿਹਾ ਨਾ ਕੋਈ ਕੰਮ ਮਿਲਣਾ ਚਾਹੀਦਾ ਸਰ।
ਆਪ ਹੀ ਹੋਰ ਛੋਟੇ ਵੀਰ
ਪ੍ਰਾਈਵੇਟ ਕੰਮ ਕਰਦਾ ਬਿਜਲੀ ਦਾ। 6 ਲੱਖ ਦੀ ਫਸਲ ਮਰ ਗਈ ਸਾਡੀ, ਕੋਈ ਹੱਲ ਨਹੀਂ ਸਾਡਾ ਹੈਗਾ। ਕੋਈ ਮਾੜੀ ਮੋਟ ਵੀ ਤੁਸੀਂ ਨੌਕਰੀ ਦੇ ਦਿਓ, ਤੁਹਾਡੀ ਬਹੁਤ ਚੱਲ, ਹਾਂ, ਤੁਹਾਡੀ ਬਹੁਤ ਚੱਲਦੀ ਸਰ।
ਇਹਨੂੰ ਸ਼ੈਲਰ ਚ ਲਵਾ ਦਾਂ, ਇੱਥੇ ਲਾਗੇ ਜਾਇਆ ਕਰੇਂਗੇ ਸ਼ੈਲਰ 'ਚ? ਆ ਮੈਂ ਹੁਣੇ ਕਹਿ ਦੇਣਾ, ਮੈਂ ਹੁਣੇ ਕਹਿ ਦੇਣਾ ਸ਼ੈਲਰ ਵਾਲਿਆਂ ਨੂੰ ਕਹਿ ਦੇਣਾ।
ਹਾਂਜੀ,
ਹਾਂਜੀ ਹਾਂਜੀ ਭਾਜੀ।
ਮੈਂ ਨਾ ਘੜੁੰਮ ਲਾਗੇ ਬੈਠਾ ਬੰਨ ਦੇ ਉੱਤੇ, ਤੇ ਇੱਥੇ ਇਹ ਆਪਣਾ ਲਾਗੇ ਕਿਹੜਾ ਕਿਹੜਾ ਸ਼ੈਲਰ ਹੈ? ਇੱਥੇ ਮੁੰਡੇ ਦੋ ਚਾਰ ਜਿਹੜੇ ਲਾਗੇ ਲਾਗੇ ਆ ਬਾਈਕਾਂ ਵਾਲੇ, ਉਸੇ ਲਵਾ ਛੱਡੀਏ।
ਲਵਾ ਦਾਂਗੇ, ਲਵਾ ਦਾਂਗੇ।
ਬਹੁਤ ਵਧੀਆ ਭੁੱਲਰ ਸਾਹਿਬ ਬੰਦਾ ਵਾ ਤੇ ਅਸੀਂ ਤਾਂ ਖੁਸ਼ ਆ ਵੀ ਉਹ ਸਾਡੇ ਕੋਲ ਗੇੜਾ ਲਾਉਂਦੇ ਆ।
ਤੁਹਾਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਦਿੰਨੇ ਆ ਵੀ ਤੁਸੀਂ ਇੱਥੇ ਘਰ ਬਣਾ ਲਓ।
ਹਾਂਜੀ
ਮੈਂ ਹੁਣੇ ਕਹਿ ਦਿੰਦਾ ਸਰਪੰਚ ਨੂੰ।
ਹਾਂਜੀ।
ਬਾਪੂ ਕੋਲ ਮੈਂ ਖਲੋਤਾ ਇੱਥੇ, ਤੇ ਇਹਨਾਂ ਦੀਆਂ ਬਾਈਕਾਂ ਪੰਜ ਛੇ ਤੇ ਇੱਧਰ ਆ, ਤੇ ਗਾਂਹ ਬਾਕੀ ਸੱਤ ਅੱਠ ਬਾਈਕਾਂ ਪਿੱਛੇ ਆ ਸਭਰਾਵਾਂ ਦੀਆਂ ਜਿਹੜੀਆਂ ਦਰਿਆ 'ਚ ਆ। ਲਾਸਟ ਤੇ ਜਾ ਕੇ ਪੰਜ ਪੰਜ ਮਰਲੇ ਦੇ ਚੌਰਸ ਪਲਾਟ ਦੇ ਦਿਓ ਇਹਨਾਂ ਨੂੰ। ਠੀਕ ਹੈ। ਪੱਠੇ ਪੁੱਠੇ ਹੈਗੇ ਆ ਕਿ
ਨਹੀਂ, ਪੱਠੇ ਸਰ।
ਆ ਜਾਂਦਾ ਚਾਰ ਵਾਲਿਆ ਵਧੀਆ ਪੱਠੇ। ਧੰਨਵਾਦ ਕਰਦਾ ਸਾਡੇ ਪ੍ਰਧਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦਾ, ਜਿਹੜੇ ਅੱਜ ਸਾਡੇ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਸਾਡੇ ਭਰਾ ਨੇ, ਉਹਨਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ ਆ, ਰਾਸ਼ਨ ਲੈ ਕੇ ਆਏ ਆ।
ਮੈਂ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ, ਮੇਰੇ ਸਾਰੇ ਕਿਸਾਨ ਵੀਰ ਖੜੇ ਨੇ, ਕਿ ਸਰਕਾਰ ਦਿਨ ਰਾਤ ਤੁਹਾਡੇ ਨਾਲ ਖੜੀ ਹੈ। ਕਿਸਾਨੀ ਦਾ ਜਿੰਨਾ ਨੁਕਸਾਨ ਹੋ ਰਿਹਾ ਹੈ, ਉਹਦਾ ਇੱਕ ਵਾਰੀ ਜਦੋਂ ਸਿਚੁਏਸ਼ਨ ਨਾਰਮਲਾਈਜ਼ ਹੋ ਜਾਂਦੀ ਹੈ, ਗਰਦੌਰੀਆਂ ਨੇ ਜਿਹੜੀਆਂ ਉਹ ਵੀ ਹੋਣਗੀਆਂ ਔਰ ਜੋ ਬਣਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਊਗਾ। ਪਰ ਸਭ ਤੋਂ ਪਹਿਲਾਂ ਅੱਜ ਦੀ ਘੜੀ ਜਿਹੜੀ ਪਹਿਲ ਹੈ ਉਹ ਇਹੀ ਹੈ ਕਿ ਜੋ ਜਾਨੀ ਔਰ ਮਾਲੀ ਨੁਕਸਾਨ ਹੈ ਉਹਨੂੰ ਬਚਾਇਆ ਜਾ ਸਕੇ, ਡੰਗਰ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੋਇਆ ਉਹਨੂੰ ਬਚਾਇਆ ਜਾ ਸਕੇ। ਸਾਰੇ ਇਸ ਕੰਮ ਦੇ ਉੱਪਰ ਮੈਂ ਸਮਝਦਾ ਕਿ ਇਹ ਕਿਸੇ ਇੱਕ ਦਾ ਕੰਮ ਨਹੀਂ ਹੈਗਾ।
ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ ਪਾਲਿਸੀ ਬਣਾਤੀ ਆ ਵੀ ਜਿਹਦੇ ਨਾਂ ਤੇ ਜ਼ਮੀਨ ਆ, ਉਹਦੇ ਨਾਂ ਤੇ ਖੱਡ ਪਾਸ ਹੋਊਗੀ। ਆ ਜਦੋਂ ਪਾਣੀ ਲੱਥੂਗਾ, ਸਰਕਾਰ ਵੱਲੋਂ ਜੋ ਮੁਆਵਜ਼ਾ ਹੋਊ, ਇੱਕ ਇੱਕ ਰੁਪਈਆ ਇਹਨਾਂ ਪਰਿਵਾਰਾਂ ਨੂੰ ਮਿਲੂ। ਇਹਨਾਂ ਦਾ ਜਿਹੜਾ ਕੁੱਬ ਪਿਆ ਸੀ ਨਾ, ਉਹ ਕੁੱਬ ਇਹਨਾਂ ਦਾ ਭਰਾਵਾਂ ਦਾ ਨਿਕਲ ਜੂਗਾ।